ਮੁਸ਼ਕਲ ਇਹ ਭਾਜੀ ਕਿ ਪਾਣੀ ਜਿਹੜਾ ਵਾ ਦੇਖਣ ਨੂੰ ਬਿਲਕੁਲ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸਾਫ਼ ਲੱਗ ਰਿਹਾ। 2-3 ਦਿਨ ਤੋਂ ਮੈਂ ਜਦੋਂ ਪਾਣੀ ਦਾ ਇਸ ਨੂੰ ਇਸਤੇਮਾਲ ਕਰਨ ਲੱਗਾ ਸੀ ਸੁਬਾਹ, ਤੇ ਇਹਦੇ ਵਿੱਚੋਂ ਪੈਟਰੋਲ ਦੀ ਬਹੁਤ ਸਮੈਲ ਆਈ।
ਮੇਰਾ ਪੁੱਤਰ, ਤੁਸੀਂ ਹਿਸਾਬ ਲਾ ਲਓ ਵੀ ਰਾਤੀ 10:30 ਵਜੇ ਬਿਮਾਰ ਹੋ ਗਿਆ, ਨਾ ਮੈਂ ਕਿਸੇ ਬੰਨੇ ਖੜਨ ਜੋਗਾ, ਨਾ ਆਉਣ ਜੋਗਾ, ਨਾ ਜਾਣ ਜੋਗਾ। ਮੁਸ਼ਕਿਲਾਂ ਯਾਰ ਜਿੰਨੀ ਮਰਜ਼ੀ ਦੱਸੀ ਜਾਓ, ਕੋਈ ਮੁੜ ਕੇ ਆਉਂਦਾ ਹੀ ਨਹੀਂ, ਇੱਕ ਵੜਦਾ ਨਹੀਂ। ਇੱਕ ਨਾ ਚਲੇ ਜਾਂਦਾ, ਵੋਟਾਂ ਪਵਾ ਕੇ ਚਲੇ ਜਾਂਦਾ, ਮੁੜ ਕੇ ਵੜਦਾ ਹੀ ਕੋਈ ਨਹੀਂ।
ਕੀ ਕਰ ਸਕਦੇ ਹਾਂ ਫਿਰ? ਕਿਸੇ ਦੇ ਗਲ ਥੋੜ੍ਹੇ ਜਾ ਕੇ ਪੈ ਜਾਂਗੇ, ਕਵਾਂਗੇ ਹੀ ਜਾ ਕੇ ਉਹਨਾਂ ਨੂੰ। ਜੇ ਕੋਈ ਸੁਣ ਲੂ ਠੀਕ ਹੈ, ਨਾ ਸੁਣੂ ਤੇ ਨਾ ਸਹੀ।
ਪਰ ਸਰਕਾਰ ਤਾਂ ਕਹਿੰਦੀ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੀ ਆ, ਕਹਿੰਦੇ ਹਰ ਇੱਕ ਸੁਵਿਧਾ ਦੇਣੀ ਆ ਲੋਕਾਂ ਨੂੰ, ਸਹੂਲਤਾਂ ਦੇਣੀ ਆ, ਪਰ ਜਿਹੜਾ ਮੇਨ ਹੁੰਦਾ ਪੀਣ ਵਾਲਾ ਪਾਣੀ ਜਿਹੜਾ, ਉਹ ਵੀ ਨਹੀਂ ਸਰਕਾਰ ਦੇ ਸਕਦੀ। ਪਰ ਕੀ ਕਹਿਣਾ ਚਾਹੋਗੇ ਅਜਿਹੀ ਸਰਕਾਰ ਨੂੰ?
ਤੇ ਪਰਸੋਂ ਮੈਨੂੰ ਪਤਾ ਲੱਗਾ ਸੀ, ਮੈਂ ਫੇਸ ਵਾਸ਼ ਕਰਨ ਲੱਗੀ ਤੇ ਮੇਰੇ ਫੇਸ ਤੇ ਨਾ ਜਿਵੇਂ ਆਇਲ ਨਹੀਂ ਆ ਜਾਂਦਾ, ਇਵੇਂ ਆਇਲ ਆਇਆ ਤੇ ਮੈਨੂੰ ਲੱਗਾ ਇਵੇਂ ਹੀ ਆ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ, ਜਦੋਂ ਮੈਂ ਪਾਣੀ ਪੀਣ ਲੱਗੀ, ਇੰਨੀ ਗੰਦੀ ਸਮੈਲ ਆਉਂਦੀ, ਫਰਿੱਜ 'ਚ ਬੋਟਲਸ ਭਰੀਆਂ ਸੀ। ਫਿਰ ਮੈਂ ਸਾਰੀਆਂ ਬੋਟਲਸ ਚੁੱਕ ਕੇ ਫਿਰ ਦੁਬਾਰਾ ਉਹਨਾਂ ਨੂੰ ਭਰਿਆ।
ਤੁਸੀਂ ਅੰਮ੍ਰਿਤਸਰ ਦੇ ਲੋਕਾਂ ਨੂੰ ਪਾਈਆਂ ਵਾ, ਤੁਹਾਡੇ ਪ੍ਰਧਾਨ ਤੁਹਾਡੇ ਆ ਕੇ ਬੂਹਾ ਖੜਕਾਉਂਦੇ ਹੋਣਗੇ ਵੀ ਭਾਈ ਸਾਨੂੰ ਵੋਟ ਪਾਓ, ਸਾਡੀ ਪਾਰਟੀ ਨੂੰ ਵੋਟ ਪਾਓ, ਤੁਹਾਡੇ ਕੰਮ ਜਿਹੜੇ ਨੇ ਪਹਿਲ ਦੇ ਆਧਾਰ ਤੇ ਕੀਤੇ ਹੋਣਗੇ।
ਉਹ ਇੰਨਾ ਹੀ ਆਖ ਦਿੰਦੇ ਆ, ਕਰਾ ਦਾਂਗੇ, ਕਰਾ ਦਾਂਗੇ, ਬਸ ਮੁੜ ਕੇ ਕੋਈ ਨਹੀਂ ਵੜਦਾ।
ਇੰਨੀ ਗੰਦੀ ਸਮੈਲ ਆਉਂਦੀ ਆ, ਈਵਨ ਕਿ ਜਿਹੜਾ ਟਾਇਲਟ ਆ ਨਾ, ਪੂਰੀ ਇੱਦਾਂ ਰੂਮਸ ਵਿੱਚੋਂ ਬਾਹਰ ਆਉਂਦਾ ਵਾ ਕਿ ਉੱਥੇ ਬੈਠਿਆ ਵੀ ਨਹੀਂ ਜਾਂਦਾ, ਫਿਰ ਵੀ ਆਪਾਂ ਦਿਨ ਕੱਢਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਹਾਊਸਿੰਗ ਬੋਰਡ ਕਲੋਨੀ ਦੀਆਂ, ਜਿੱਥੇ ਕਿ ਲੋਕ ਪੀਣ ਵਾਲੇ ਪਾਣੀ ਨੂੰ ਜਿਹੜਾ ਕਿ ਤਰਸ ਰਹੇ ਨੇ ਅਤੇ ਪੀਣ ਵਾਲਾ ਜਿਹੜਾ ਪਾਣੀ ਆ ਉਹ ਗੰਦਾ ਆ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਲੋਕ ਹੱਥਾਂ ਵਿੱਚ ਬੋਤਲਾਂ ਫੜ ਕੇ ਜਿਹੜਾ ਕਿ ਰੋਸ ਪ੍ਰਦਰਸ਼ਨ ਕਰ ਰਹੇ ਨੇ ਅਤੇ ਲੋਕਾਂ ਦਾ ਇਹ ਵੀ ਕਹਿਣਾ ਵੀ ਵੇਖਣ ਨੂੰ ਭਾਵੇਂ ਪਾਣੀ ਜਿਹੜਾ ਇਹ ਠੀਕ ਲੱਗ ਰਿਹਾ, ਸਾਫ਼ ਲੱਗ ਰਿਹਾ, ਪਰ ਇਹਦੇ ਵਿੱਚ ਕਹਿੰਦੇ ਵੀ ਪੈਟਰੋਲ ਜਿਹੜੀ ਕਿ ਉਹ ਸਮੈਲ ਆ ਰਹੀ ਆ। ਗੱਲਬਾਤ ਵੀ ਕਰਾਂਗੇ ਲੋਕਾਂ ਨਾਲ ਜਿਹੜੇ ਕਿ ਇਲਾਕਾ ਨਿਵਾਸੀ ਨੇ। ਤੁਸੀਂ ਦੇਖ ਸਕਦੇ ਹੋ ਹਾਊਸਿੰਗ ਬੋਰਡ ਦੀਆਂ ਜਿਹੜੀਆਂ ਤਸਵੀਰਾਂ ਨੇ, ਲੋਕ ਪੀਣ ਵਾਲੇ ਪਾਣੀ ਨੂੰ ਜਿਹੜੇ ਕਿ ਤਰਸ ਰਹੇ ਨੇ। ਗੱਲਬਾਤ ਕਰਾਂਗੇ ਭਾਈ ਸਾਹਿਬ ਦੇ ਨਾਲ ਵੀ। ਹਾਂਜੀ ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਪਵਨ ਆ।
ਔਰ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਇਹ ਭਾਜੀ ਕਿ ਪਾਣੀ ਜਿਹੜਾ ਵਾ ਦੇਖਣ ਨੂੰ ਬਿਲਕੁਲ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸਾਫ਼ ਲੱਗ ਰਿਹਾ। 2-3 ਦਿਨ ਤੋਂ ਮੈਂ ਜਦੋਂ ਪਾਣੀ ਦਾ ਇਸ ਨੂੰ ਇਸਤੇਮਾਲ ਕਰਨ ਲੱਗਾ ਸੀ ਸੁਬਾਹ, ਤੇ ਇਹਦੇ ਵਿੱਚੋਂ ਪੈਟਰੋਲ ਦੀ ਬਹੁਤ ਸਮੈਲ ਆਈ ਤੇ ਮੇਰੇ ਕੋਲ ਪੀਤਾ ਨਹੀਂ ਗਿਆ, ਮੈਂ ਉਹਨੂੰ ਬਾਹਰ ਕੱਢ ਦਿੱਤਾ ਫਿਰ ਪਾਣੀ ਨੂੰ। ਔਰ 2-3 ਦਿਨ ਲਗਾਤਾਰ ਮੈਂ ਇੱਕ ਦਿਨ ਵੇਟ ਕੀਤਾ, 2 ਦਿਨ ਵੇਟ ਕੀਤਾ, ਮੈਂ ਕਿਹਾ ਸ਼ਾਇਦ ਸਾਡੇ ਘਰ ਦੀ ਇਕੱਲਿਆਂ ਦੀ ਸਮੱਸਿਆ, ਲੇਕਿਨ ਮੈਂ ਜਦੋਂ ਦੋ ਤਿੰਨ ਘਰਾਂ ਦੇ ਵਿੱਚ ਇਨਕੁਆਇਰੀ ਕੀਤੀ ਤੇ ਉਹ ਕਹਿੰਦੇ ਕਿ ਇਹ ਸੇਮ ਹੀ ਆ। ਤਾਂ ਅਸੀਂ
ਹਾਂਜੀ, ਮੈਨੂੰ ਦੱਸੋ ਵੀ ਤੁਸੀਂ ਇਸ ਸੰਬੰਧ 'ਚ ਕਿਸੇ ਉੱਚ ਅਧਿਕਾਰੀ ਨੂੰ ਜਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਤੁਸੀਂ ਮੰਗ ਕੀਤੀ ਜਾਂ ਤੁਸੀਂ ਮਿਲੇ ਜਾ ਕੇ, ਤੇ ਮੈਨੂੰ ਦੱਸੋ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਜਿਹੜਾ ਪਾਣੀ ਆ ਇਹ ਗੰਦਾ ਆ ਰਿਹਾ ਜਾਂ ਸਾਫ਼ ਨਹੀਂ ਆ ਰਿਹਾ ਜਾਂ ਇਹ ਪੈਟਰੋਲ ਵਾਲਾ ਆ ਰਿਹਾ ਹੈ?
ਮੈਨੂੰ 4 ਦਿਨ ਪਹਿਲਾਂ ਮੈਂ ਜਦੋਂ ਪੀਤਾ ਸੀ ਤਾਂ ਮੈਨੂੰ ਪੂਰਾ ਜਿਸ ਤਰ੍ਹਾਂ ਮੂੰਹ ਜਿਹੜਾ ਪੈਟਰੋਲ ਦੇ ਨਾਲ ਭਰ ਗਿਆ, ਪੈਟਰੋਲ ਵਾਲੀ ਸਮੈਲ ਜਿਹੜੀ ਆ ਇਹਦੇ ਵਿੱਚੋਂ, ਪਾਣੀ ਦੇ ਵਿੱਚੋਂ ਆ ਰਹੀ ਸੀ। ਔਰ ਅਸੀਂ ਅਜੇ ਤੱਕ ਤੇ ਕੋਈ ਪ੍ਰਸ਼ਾਸਕ ਅਧਿਕਾਰੀ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ।
ਪਰ ਅਸੀਂ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਉਹ ਇਹ ਸਾਡੀ ਸਮੱਸਿਆ ਦਾ ਜਿਹੜਾ ਹੱਲ ਕਰਨ। ਔਰ ਜ਼ਿਆਦਾਤਰ ਜਿਹੜੀ ਦੂਸਰੀ ਸਮੱਸਿਆ ਵਾ, ਜ਼ਿਆਦਾਤਰ ਇਸ ਜਗ੍ਹਾ ਤੇ ਜਿਹੜੇ ਗਟਰ ਆ ਉਹ ਭਰੇ ਰਹਿੰਦੇ ਨੇ ਔਰ ਬਹੁਤ ਸਮੱਸਿਆ।
ਤੇ ਮੈਨੂੰ ਇਹ ਦੱਸੋ ਵੀ ਕਿੰਨੇ ਜਿਹੜੇ ਕਿ ਹਾਊਸਿੰਗ ਬੋਰਡ ਕਲੋਨੀ ਵਿੱਚ ਕਿੰਨੇ ਪਰਿਵਾਰ ਰਹਿ ਰਹੇ ਨੇ ਹੁਣ ਤੱਕ ਤੇ ਕੀ ਕੀ ਮੁਸ਼ਕਲਾਂ ਨੇ ਜਿਹੜੀਆਂ ਤੁਹਾਨੂੰ ਜਿਹੜੀਆਂ ਪਹਿਲ ਦੇ ਆਧਾਰ ਵਿੱਚ ਰਹਿੰਦੀਆਂ ਨੇ?
ਪਰਿਵਾਰ ਤੇ ਬਹੁਤ ਜ਼ਿਆਦਾ ਰਹਿਣ ਡਏ ਆ। ਇੱਕ ਪੌੜੀ ਵਿੱਚ 28 ਮਕਾਨ ਆ ਤੇ ਦੋ ਪੌੜੀਆਂ 'ਚ 56 ਮਕਾਨ ਤੇ ਇਹੋ ਹੀ ਹੋ ਗਏ। ਤੇ ਉਹਨਾਂ 56 ਮਕਾਨਾਂ 'ਚ ਕਿੰਨੇ ਲੋਕ ਆ? ਲੋਕ ਤੇ ਬਹੁਤ ਹੈ ਤੇ ਗਾਂਹ ਗਾਂਹ 476 ਮਕਾਨ ਆ ਇੱਥੇ LIG। ਹਾਂ।
ਤੇ ਮੈਨੂੰ ਇਹ ਦੱਸੋ ਵੀ LIG ਦੇ ਵਿੱਚ ਤੁਸੀਂ ਦੱਸ ਰਹੇ ਹੋ ਵੀ ਜਿਹੜਾ ਪਾਣੀ ਪੀਣ ਦੇ ਨਾਲ ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਕਿੰਨੇ ਕੁ ਬਿਮਾਰ ਹੋਣੇ, ਡਾਕਟਰਾਂ ਕੋਲ ਕਿੰਨਾ ਕੁ ਜਾਣਾ ਪੈਂਦਾ ਜਾ ਕੇ?
ਮੇਰਾ ਪੁੱਤਰ, ਤੁਸੀਂ ਹਿਸਾਬ ਲਾ ਲਓ ਵੀ ਰਾਤੀ 10:30 ਵਜੇ ਬਿਮਾਰ ਹੋ ਗਿਆ, ਨਾ ਮੈਂ ਕਿਸੇ ਬੰਨੇ ਖੜਨ ਜੋਗਾ, ਨਾ ਆਉਣ ਜੋਗਾ, ਨਾ ਜਾਣ ਜੋਗਾ। ਤੇ ਫਿਰ ਹਾਰ ਕੇ ਮੈਂ ਇਹਨਾਂ ਨੂੰ ਪੁੱਛਿਆ ਤੇ ਇਹ ਕਹਿੰਦੇ ਹੈਗੀ ਦਵਾਈ, ਮੈਂ ਦੇ ਦਿੰਦਾ। ਫਿਰ ਇਹਨਾਂ ਤੋਂ ਦਵਾਈ ਦੇ ਕੇ ਤੇ ਫਿਰ ਉਹਨੂੰ ਦਿੱਤੀ, ਫਿਰ ਠੀਕ ਠੀਕ ਹੋਇਆ। ਤੇ ਇਹ ਪਾਣੀ ਦੀ ਪ੍ਰੋਬਲਮ ਆਉਂਦੀ ਸਾਰੀ।
ਤੇ ਮੈਨੂੰ ਇਸ ਸਰਦਾਰ ਜੀ, ਤੁਹਾਡੇ ਇਲਾਕੇ 'ਚ ਕੋਈ ਕੌਂਸਲਰ, ਕੋਈ ਪ੍ਰਧਾਨ ਹੋਊਗਾ, ਵੋਟਾਂ ਨੇੜੇ ਆਈਆਂ, ਜਿਵੇਂ ਇਸ ਵੋਟਾਂ ਪੈ ਗਈਆਂ ਹੁਣੇ, ਕੱਲ੍ਹ ਪਰਸੋਂ ਵੋਟਾਂ ਪਾਈਆਂ ਵਾ, ਤੇ ਕੀ ਮਨ 'ਚ ਸੋਚਿਆ ਹੋਊਗਾ ਕੋਈ ਚੰਗਾ ਲੀਡਰ ਵੀ ਕਿਹਨੂੰ ਚੁਣ ਕੇ ਜਿਹੜਾ ਉਹ ਪਹਿਲ ਦੇ ਆਧਾਰ 'ਤੇ ਜਿਹੜਾ ਤੁਹਾਡੇ ਕੰਮ ਜਿਹੜੇ ਕਰਾਏ ਜਾਣਗੇ?
ਕੋਈ ਨਹੀਂ ਆਉਂਦਾ ਯਾਰ।
ਜੋ ਤੁਹਾਡੇ ਕੋਲ ਲੋਕ ਵੋਟਾਂ ਮੰਗਣ ਵਾਸਤੇ ਆਉਂਦੇ ਨੇ, ਕਦੇ ਤੁਸੀਂ ਆਪਣੀ ਮੁਸ਼ਕਲ ਦੱਸੀ ਉਹਨਾਂ ਨੂੰ ਵੀ ਸਾਡੀ ਮੁਸ਼ਕਲਾਂ ਕੀ ਕੀ ਹੈਗੀਆਂ ਨੇ?
ਮੁਸ਼ਕਿਲਾਂ ਯਾਰ ਜਿੰਨੀ ਮਰਜ਼ੀ ਦੱਸੀ ਜਾਓ, ਕੋਈ ਮੁੜ ਕੇ ਆਉਂਦਾ ਹੀ ਨਹੀਂ, ਇੱਕ ਵੜਦਾ ਨਹੀਂ। ਇੱਕ ਨਾ ਚਲੇ ਜਾਂਦਾ, ਵੋਟਾਂ ਪਾ ਕੇ ਚਲੇ ਜਾਂਦਾ, ਮੁੜ ਕੇ ਵੜਦਾ ਹੀ ਕੋਈ ਨਹੀਂ। ਤੇ ਹੁਣ ਅਸੀਂ ਕਿੱਥੇ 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 ਧੱਕੇ, ਚੰਡੀਗੜ੍ਹ ਥੋੜ੍ਹੀ ਚਲੇ ਜਾਂਗੇ ਮਗਰ ਉਹਨਾਂ ਦੇ।
ਪਰ ਨਹੀਂ, ਵੋਟਾਂ ਤੁਸੀਂ ਅੰਮ੍ਰਿਤਸਰ ਦੇ ਲੋਕਾਂ ਨੇ ਪਾਈਆਂ ਵਾ, ਤੁਹਾਡੇ ਪ੍ਰਧਾਨ ਤੁਹਾਡੇ ਆ ਕੇ ਬੂਹਾ ਖੜਕਾਉਂਦੇ ਹੋਣਗੇ ਵੀ ਭਾਈ ਸਾਨੂੰ ਵੋਟ ਪਾਓ, ਸਾਡੀ ਪਾਰਟੀ ਨੂੰ ਵੋਟ ਪਾਓ, ਤੁਹਾਡੇ ਕੰਮ ਜਿਹੜੇ ਨੇ ਪਹਿਲ ਦੇ ਆਧਾਰ 'ਤੇ ਕੀਤੇ ਹੋਣਗੇ।
ਉਹ ਇੰਨਾ ਹੀ ਆਖ ਦਿੰਦੇ ਆ, ਕਰਾ ਦਾਂਗੇ ਕਰਾ ਦਾਂਗੇ, ਬਸ ਮੁੜ ਕੇ ਕੋਈ ਨਹੀਂ ਵੜਦਾ, ਮੁੜ ਕੇ ਨਹੀਂ ਕੋਈ ਆਉਂਦਾ।
ਤੇ ਮੈਨੂੰ ਇਸ ਵੀ ਜਦੋਂ ਤੁਸੀਂ ਤੁਹਾਡੇ ਘਰੇ ਆ ਕੇ ਪ੍ਰਧਾਨ ਜਾਂ ਕੋਈ ਲੀਡਰ ਆ ਕੇ ਬੂਹਾ ਖੜਕਾਉਂਦੇ ਨੇ, ਕਦੀ ਆਹ ਜਿਹੜਾ ਪਾਣੀ ਜਿਹੜਾ ਵਾ ਉਹਨਾਂ ਨੂੰ ਕਦੀ ਪਿਆਇਆ ਜੇ ਵੀ ਆਹ ਪਾਣੀ ਵੇਖੋ, ਪੈਟਰੋਲ ਵਾਲਾ ਪੀ ਕੇ ਵੇਖੋ ਜਿਹੜਾ ਹੈਂ?
ਪਾਣੀ ਕਿੱਥੋਂ ਪੀਣਾ? ਉਹ ਮਿੰਟ ਇੱਕ ਖਲੋਣਾ ਉਹਨਾਂ ਨੇ, ਖਲੋਣਾ, ਜਾਂਦੇ ਜਾਂਦੇ ਚਲੇ ਜਾਣਾ ਵਾ, ਉਹਦੇ ਕਿਤੇ ਘੰਟਾ ਖਲੋਣਾ ਉਹਨਾਂ ਨੇ ਵੀ ਪਾਣੀ ਪੀਣਾ, ਚੁੱਪ ਕਰਕੇ ਨਿਕਲ ਜਾਂਦੇ ਆ, ਮੁੜ ਕੇ ਕੋਈ ਵੜਦਾ ਹੀ ਨਹੀਂ ਮਹਾ।
ਪਰ ਕੀ ਲੱਗਦਾ ਨਹੀਂ ਵੀ ਜੇਕਰ ਇਸੇ ਤਰ੍ਹਾਂ ਤੁਹਾਡੇ ਹਾਲਾਤ ਰਹੇ ਤੇ ਫਿਰ ਤੁਸੀਂ ਤੇ ਲੱਗਦਾ ਵੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹੋ। ਲੀਡਰ ਫਿਰ ਬਣ ਗਏ ਨੇ, ਫਿਰ 5 ਸਾਲ ਬਾਅਦ ਕਿਸੇ ਨੇ ਤੁਹਾਡੇ ਵੱਲ ਆਉਣਾ, ਫਿਰ ਆਉਣਾ ਜਾਂ ਨਹੀਂ ਆਉਣਾ, ਪਰ ਜੇ ਤੁਹਾਡੀ ਜ਼ਿੰਦਗੀ ਆ ਉਹ ਫਿਰ ਨਰਕ ਭਰੀ ਬਤੀਤ ਕਰੋਗੇ।
ਫਿਰ ਉਹ ਫਿਰ ਲੀਡਰ ਆਊਗਾ ਕੋਈ ਤੇ ਫਿਰ ਮੌਕਾ ਵੇਖਾਂਗੇ ਨਾ ਕੀ ਕਰਦਾ ਕੀ ਆਂਦਾ, ਉਹਨੂੰ ਫਿਰ ਉਹਨੂੰ ਜਵਾਬ ਦੇਵਾਂਗੇ ਵੀ ਕੀ ਕਰਦਾ ਫਿਰਦਾ ਤੂੰ।
ਪਰ ਐਤਕੀ ਨਹੀਂ ਸੋਚਿਆ ਸੀ ਐਤਕੀ ਵੀ ਐਤਕੀ ਜੇ ਕੋਈ ਵੋਟਾਂ ਮੰਗਣ ਆਊਗਾ ਉਹਨੂੰ ਕੀ ਜਵਾਬ ਦੇਵਾਂਗੇ, ਉਹਨੂੰ ਕੀ ਕਵਾਂਗੇ, ਐਤਕੀ ਸੋਚਿਆ ਨਹੀਂ ਐਤਕੀ?
ਐਤਕੀ ਸਾਡੇ ਕੋਲ ਆਇਆ ਹੀ ਕੋਈ ਨਹੀਂ ਆ। ਅਸੀਂ ਸਿਰਫ ਇਹੋ ਹੀ ਆਖਿਆ ਵੀ ਵੋਟ ਆਪਦੀ ਵੋਟ ਹੀ ਪਾਉਣੀ ਆ ਬਸ, ਹੋਰ ਜਿਹਨੂੰ ਮਰਜ਼ੀ ਪਾ ਦਈਏ, ਫਰਜ਼ ਨਿਭਾਉਣਾ।
ਮਤਲਬ ਫਰਜ਼ ਨਿਭਾਉਣਾ ਇੱਕ ਇੰਡੀਆ ਸਿਟੀਜ਼ਨ ਹੋਣ ਦੇ ਨਾਤੇ ਅਸੀਂ ਵੋਟ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ LIG colony ਦੇ, ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਇਹ ਜਿਹੜੇ ਪਰਿਵਾਰ ਇੱਥੇ ਰਹਿ ਰਹੇ ਨੇ, ਪਰ ਪਰਿਵਾਰ ਜਿਹੜੇ ਨੇ ਇਹ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਪੀਣ ਵਾਲੀਆਂ ਬੋਤਲਾਂ ਜਿਹੜੀਆਂ ਪਾਣੀ ਦੀਆਂ ਫੜੀਆਂ ਨੇ, ਪਰ ਇਹ ਜਿਹੜਾ ਪਾਣੀ ਆ ਪੀਣ ਯੋਗ ਨਹੀਂ ਆ। ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦਾ ਕਹਿਣਾ ਪਾਣੀ ਦੇ ਵਿੱਚੋਂ ਜਿਹੜਾ ਕਿ ਪੈਟਰੋਲ ਦੀ ਸਮੈਲ ਆ ਰਹੀ ਆ। ਮੈਨੂੰ ਇਸ ਤੋਂ ਬਾਅਦ ਤੁਹਾਡੇ ਕੀ ਹਾਲਾਤ ਨੇ ਘਰ ਦੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਹਾਂਜੀ ਸਰ, ਸਾਡੇ ਨਾ ਘਰਾਂ ਦੇ ਵਿੱਚ ਗਟਰ ਹੈਗੇ ਆ, ਉਹ ਗਟਰ ਭਰ ਜਾਂਦੇ ਆ। ਆਹ ਕੱਲ੍ਹ ਪਰਸੋਂ ਹਾਲੇ ਆ ਭਾਜੀ ਨੇ ਸਾਫ਼ ਕਰਾਏ, ਉਹਨਾਂ ਨੂੰ ਕਿਹਾ ਮੋਟਰ ਛੱਡੋ ਤੇ ਉਹ ਮੋਟਰ ਵੀ ਨਹੀਂ ਛੱਡਣ ਦੇ, ਛੱਡਦੇ ਆ ਥੋੜ੍ਹਾ ਟਾਈਮ ਛੱਡਦੇ ਆ, ਗਟਰ ਖਾਲੀ ਖਾਲੀ ਹੁੰਦੇ ਥੋੜ੍ਹਾ ਟਾਈਮ, ਫਿਰ ਭਰ ਜਾਂਦੇ ਆ।
ਮੈਨੂੰ ਦੱਸੋ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਘਰਾਂ ਵਿੱਚ ਗਟਰ ਆ, ਜਦੋਂ ਗਟਰ ਭਰ ਜਾਂਦਾ ਰਾਤ ਬਰਾਤੇ, ਜੇ ਪਰਿਵਾਰ ਸੁੱਤਾ ਹੁੰਦਾ ਜਾਂ ਰੋਟੀ ਪਾਣੀ ਪਕਾਉਣਾ ਹੁੰਦਾ, ਫਿਰ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ? ਉਸੇ ਬੋ ਦੇ ਹਾਲਾਤ ਵਿੱਚ ਤੁਸੀਂ ਰਹਿੰਦੇ ਸਾਡਾ ਪਰ।
ਹਾਂਜੀ, ਫਿਰ ਇਸ ਤਰ੍ਹਾਂ ਬਾਜ਼ਾਰੋਂ ਖਾਣਾ ਕੁਛ ਮੰਗਾ ਕੇ ਤੇ ਫਿਰ ਖਾ ਲੈਂਦੇ ਹਾਂ ਫਿਰ ਥੋੜ੍ਹਾ।
ਪਰ ਕੀ ਲੱਗਦਾ ਨਹੀਂ ਜਿਹਨੇ ਜਿਵੇਂ ਬੋ ਦੀ ਜਿਹੜੀ ਆ ਉਹ ਸਮੈਲ ਸਿਰ ਨੂੰ ਚੜ੍ਹਦੀ ਆ, ਕਿਤੇ ਬਿਮਾਰ ਹੋ ਸਕਦੇ ਹੋ, ਉਲਟੀਆਂ ਆ ਸਕਦੀਆਂ ਵਾ, ਦਸਤ ਲੱਗ ਸਕਦੀਆਂ ਨੇ, ਕੀ ਲੱਗਦਾ ਨਹੀਂ ਇਸ ਤਰ੍ਹਾਂ ਡਾਕਟਰਾਂ ਕੋਲ ਜਾਣਾ ਪਊ ਤੁਹਾਨੂੰ ਬਿਮਾਰੀ ਦੇ ਨਾਲ?
ਛੋਟੇ ਛੋਟੇ ਬੱਚੇ। ਹਾਂਜੀ, ਬੱਚੇ ਤੇ ਬਿਮਾਰ ਹੋਏ ਰਹਿੰਦੇ, ਛੋਟੇ ਛੋਟੇ ਬੱਚੇ ਪੁੱਤਰੇ, ਉਹਨਾਂ ਦੇ ਢਿੱਡ ਪੀੜ ਹੁੰਦੀ ਰਹਿੰਦੀ ਹੈ, ਬੁਖਾਰ ਵੀ ਚੜਿਆ ਰਹਿੰਦਾ ਉਸ ਤਰ੍ਹਾਂ ਹੀ ਉਹਨਾਂ ਨੂੰ। ਫਿਰ ਕੀ ਕਰੀਏ, ਫਿਰ ਇਸ ਤਰ੍ਹਾਂ ਹੀ ਕੱਲ੍ਹ ਸਾਫ਼ ਕਰਾਏ ਪਰਸੋਂ ਤੇ ਅੱਜ ਫਿਰ ਭਰ ਗਏ ਨੇ। ਹੁਣ ਫਿਰ ਘਰਾਂ ਦੇ ਵਿੱਚ ਪਾਣੀ ਆਇਆ। ਇੱਧਰ ਪਿੱਛੇ ਇੱਕ ਗਟਰ ਹੈਗਾ, ਇੱਧਰ ਵੀ ਵੇਖ ਸਕਦੇ ਤੁਸੀਂ।
ਤੇ ਮੈਨੂੰ ਇਸ ਵੀ ਵੋਟ ਪਾ ਕੇ ਆਏ ਹੋ, ਲੀਡਰ ਜਿਹੜਾ ਆਪਣਾ ਮਨਪਸੰਦ ਤੁਸੀਂ ਚੁਣਿਆ ਹੋਊਗਾ, ਤੇ ਜਿਹੜਾ ਤੁਹਾਡੇ ਘਰੇ ਆ ਕੇ ਕਹਿੰਦੇ ਤੁਹਾਡਾ ਬੂਹਾ ਖੜਕਾਇਆ ਹੋਊਗਾ ਪ੍ਰਧਾਨ ਨੇ, ਕਿਸੇ ਲੀਡਰ ਨੇ ਆ ਕੇ, ਤਾਂ ਤੁਸੀਂ ਉਹਨਾਂ ਹਾਲਾਤ ਦਿਖਾਏ ਆਪਣੇ ਗਟਰਾਂ ਵਾਲੇ ਵੀ ਕਿਹੜੇ ਹਾਲਾਤਾਂ ਵਿੱਚ ਰਹਿੰਦੇ ਅਸੀਂ?
ਨਹੀਂ, ਹਾਲੇ ਤਾਂ ਕੋਈ ਆਇਆ ਨਹੀਂ। ਕਹਿੰਦੇ ਕਿ ਇਲੈਕਸ਼ਨ ਹੈ, ਇਲੈਕਸ਼ਨਾਂ ਤੋਂ ਬਾਅਦ ਚ ਵੇਖਾਂਗੇ। ਹਾਲੇ ਕੋਈ ਨਹੀਂ ਆਇਆ। ਹੁਣ ਵੇਖੋ ਇਲੈਕਸ਼ਨ ਹੋ ਗਏ ਨੇ ਤੇ ਵੇਖੋ ਕੌਣ ਆਉਂਦਾ ਵੇਖਣ ਵਾਸਤੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਲੀਡਰ ਜਿਹੜੇ ਨੇ 5 ਸਾਲ ਬਾਅਦ ਆਉਂਦੇ ਨੇ ਅਤੇ 5 ਸਾਲਾਂ ਵਾਸਤੇ ਬਿਲਕੁਲ ਗਾਇਬ ਹੋ ਜਾਂਦੇ ਨੇ, ਪਰ ਇਹ ਜਿਹੜੇ ਪਰਿਵਾਰ ਨੇ ਅੱਜ ਵੀ ਆਪਣੇ ਹਾਲਾਤਾਂ ਵਿੱਚ ਜਿਹੜੇ ਤਰਸ ਰਹੇ ਨੇ। ਅੱਜ ਵੀ ਕਿਤੇ ਕਿਤੇ ਇਹ ਪਰਿਵਾਰ ਜਿਹੜੇ ਨੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਅਤੇ ਲੀਡਰਾਂ ਕੋਲ ਬੜੀਆਂ ਉਮੀਦਾਂ ਹੁੰਦੀਆਂ ਨੇ ਇਹਨਾਂ ਨੂੰ ਕਿ ਵੋਟ ਪਾ ਕੇ ਜਿਹੜਾ ਕਿ ਲੀਡਰ ਤੋਂ ਆਉਂਦੇ ਨੇ, ਪਰ ਲੱਗਦਾ ਵੀ ਇਹਨਾਂ ਦੀਆਂ ਉਮੀਦਾਂ ਜਿਹੜੀਆਂ ਨੇ ਇਹਨਾਂ ਦੇ ਪਾਣੀ ਫਿਰ ਜਾਂਦਾ ਵਾ, ਕਿਉਂਕਿ ਅੱਜ ਵੀ ਜਿਹੜੇ ਇਹ ਤਰਸ ਰਹੇ ਨੇ ਪੀਣ ਵਾਲੇ ਪਾਣੀ ਨੂੰ। ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਤੁਹਾਨੂੰ ਕੀ ਕੀ ਮੁਸ਼ਕਲ ਆ ਰਹੀ ਆ ਤੇ ਕਿੰਨੇ ਸਮੇਂ ਤੋਂ ਆ ਰਹੀ ਆ?
4 ਦਿਨ ਹੋ ਗਏ ਆ। ਪਾਣੀ ਦੀ ਤੇ ਬਹੁਤ ਜ਼ਿਆਦਾ ਹੀ ਆਉਣ ਡਈ ਹੈ ਨਾ, ਤੇ ਬਾਕੀ ਦੂਜਾ ਸੀਵਰਾਂ ਦਾ, ਤੇ ਜਦੋਂ ਭਰ ਜਾਂਦੇ ਬੜੀ ਮੁਸ਼ਕਲ ਆਉਂਦੀ ਹੈ। ਇੱਕ ਵਾਰ ਤੇ ਆ ਬੇਟਾ ਵੀ ਇੱਥੇ ਖਲੋਤਾ ਹੋਣਾ, ਇਹਨੇ ਵੀ ਇਸ ਤਰ੍ਹਾਂ ਫੋਟੋ ਖਿੱਚ ਕੇ ਦੱਥੀ ਨੂੰ ਪਾਈ ਸੀ ਉਦੋਂ। ਬੁਰਾ ਹਾਲ, ਪਰ ਉਹਨੇ ਵੀ ਕੋਈ ਮਸਲਾ ਹੱਲ ਨਹੀਂ ਕੀਤਾ, ਕਿਸੇ ਨੇ ਵੀ ਨਹੀਂ ਕੀਤਾ। ਤੇ ਚਲੋ ਕੀ ਕਰ ਸਕਦੇ, ਦਿਨ ਹੀ ਕੱਟਣ ਡਏ।
ਪਰ ਮਾਤਾ, ਕਿੰਨੇ ਕੁ ਦਿਨ ਕੱਟੋਗੇ, ਕਿੰਨਾ ਸਮਾਂ ਕੱਟੋਗੇ? ਤੁਹਾਡੀ ਉਮਰ ਵੀ ਕਾਫੀ ਹੋ ਗਈ ਹੈ, ਕਿੰਨੇ ਸਾਲਾਂ ਤੋਂ ਤੁਸੀਂ ਇਸੇ ਤਰ੍ਹਾਂ ਆਪਣੀ ਉਮਰ ਜਿਹੜੇ ਦਿਨ ਕੱਟ ਰਹੇ ਹੋ?
ਕੀ ਕਰ ਸਕਦੇ ਹਾਂ ਫਿਰ, ਕਿਸੇ ਦੇ ਗਲ ਥੋੜ੍ਹੇ ਜਾ ਕੇ ਪੈ ਜਾਂਗੇ, ਕਵਾਂਗੇ ਹੀ ਜਾ ਕੇ ਉਹਨਾਂ ਨੂੰ। ਜੇ ਕੋਈ ਸੁਣ ਲੂ ਠੀਕ ਹੈ, ਨਾ ਸੁਣੂ ਤੇ ਨਾ ਸਹੀ। ਤੇ ਕੀ ਕਰਨਾ ਫਿਰ, ਇਸ ਤਰ੍ਹਾਂ ਹੀ ਚੱਲਦਾ ਜਾਂਦਾ।
ਪਰ ਕਹਿੰਦੇ ਲੀਡਰ ਆਉਂਦੇ ਨੇ ਤੁਹਾਡੇ ਬੂਹੇ ਅਗਾੜੀ ਆ ਕੇ ਹੱਥ ਪੱਲਾ ਜੋੜਦੇ ਨੇ, ਤੁਹਾਡੇ ਵਰਗੇ ਬੂਹਾ ਤੱਕ ਮੱਥਾ ਟੇਕਦੇ ਨੇ ਵੀ ਸਾਨੂੰ ਵੋਟਾਂ ਪਾਓ, ਤੁਹਾਡੇ ਕੰਮ ਕੀਤੇ ਜਾਣਗੇ।
ਐ ਕੋਈ ਨਹੀਂ ਕਿਸੇ ਨੇ ਵੀ ਜੋੜਿਆ, ਨਾ ਕੋਈ ਆਇਆ ਹੀ ਹੈ।
ਤੁਹਾਡੇ ਬੂਹੇ ਅਗਾੜੀ ਕੋਈ ਨਹੀਂ ਆਇਆ?
ਨਹੀਂ, ਐਤਕੀ ਨਹੀਂ ਕੋਈ ਵੀ ਆਇਆ। ਵੋਟ ਪਾਏ ਪਰ ਐਤਕੀ ਨਹੀਂ ਕਿਸੇ ਨੇ ਆਖਿਆ ਵੀ ਸਾਡੀ ਵੱਲ ਪਾਓ ਜਾਂ ਕਿਸ ਤਰ੍ਹਾਂ ਕਰੋ, ਤੁਹਾਡਾ ਕੰਮ ਸਵਾਰਾਂਗੇ ਨਾ।
ਮੈਨੂੰ ਇਸ ਤੋਂ ਵੀ ਉਮੀਦਾਂ ਕੀ ਹੁੰਦੀਆਂ ਜਦੋਂ ਤੁਸੀਂ ਵੋਟ ਪਾ ਕੇ ਆਉਂਦੇ ਨੇ ਕਿ ਲੀਡਰਾਂ ਤੋਂ ਕੀ ਕੀ ਉਮੀਦਾਂ ਤੁਸੀਂ ਰੱਖਦੇ ਹੋ ਵੀ ਕੀ ਕੀ ਤੁਹਾਡੇ ਜਿਹੜੇ ਕੰਮ ਨੇ ਪਹਿਲ ਦੇ ਆਧਾਰ 'ਤੇ ਹੋਣੇ ਚਾਹੀਦੇ ਨੇ?
ਇਹੋ ਹੀ ਹੁੰਦਾ ਵੀ ਔਖੀ ਵੇਲੇ ਜਾਈਏ, ਸਾਡੀ ਗੱਲਬਾਤ ਕਰਨ, ਸੁਣਨ ਸਾਡੇ ਨਾਲ, ਤੇ ਜਦੋਂ ਸੁਣਦਾ ਹੀ ਨਹੀਂ ਕੋਈ ਤੇ ਜਾਣਾ ਕਿੱਥੇ।
ਮੁਹੱਲੇ ਦਾ ਸੁਧਾਰ ਹੋਵੇ ਥੋੜ੍ਹਾ ਪਾਣੀ ਦਾ ਜ਼ਰੂਰੀ।
ਤੇ ਮੈਨੂੰ ਇਸ ਤੋਂ ਵੀ ਜਦੋਂ ਰਿਸ਼ਤੇਦਾਰ ਭੈਣ ਭਰਾ ਕੋ ਆਉਂਦਾ ਤੁਹਾਡੇ ਘਰੇ ਆਏ, ਤੇ ਮੈਨੂੰ ਲੱਗਦਾ ਨਹੀਂ ਵੀ ਤੁਹਾਡੇ ਘਰੋਂ ਕੋਈ ਪਾਣੀ ਵੀ ਪੀਂਦਾ ਹੋਊਗਾ ਕਿ?
ਨਾ, ਬੜੀ ਮੁਸ਼ਕਲ ਹੈ।
ਸਾਡੀ ਵਹੁਟੀ ਤੇ ਪੇਕੇ ਚਲੀ ਜਾਂਦੀ ਵਿਚਾਰੀ, ਛੱਡ ਕੇ ਸਭ ਕੁਝ ਕਰ ਦਿੰਦੀ, ਮੈਂ ਇੱਥੇ ਕਿੱਥੇ ਬਵਾਂ ਬੱਚੇ ਲੈ ਕੇ, ਲੈਣ ਭਰੀਆਂ ਰਹਿੰਦੀਆਂ ਪਲਛਾਂ। ਤੇ ਹੁਣ ਤਾਂ ਅਸੀਂ 10,000 ਲਾ ਕੇ ਤੇ ਫਿਰ ਉੱਚੀ ਕਰਾਈ ਤੇ ਰੱਬ ਦਾ ਸ਼ੁਕਰ ਕਰਦੇ ਹਾਂ ਵੀ ਚਲੋ ਜਿਹੜਾ ਟਾਈਮ ਲੰਘਦਾ ਜਾਂਦਾ। ਪਰ ਜਦੋਂ ਭਰ ਜਾਂਦੀ ਫਿਰ ਵੀ ਮੁਸ਼ਕਲ ਆ ਜਾਂਦੀ ਹੈ, ਪਰ ਪਾਣੀ ਦੀ ਤਾਂ ਬਹੁਤ ਜ਼ਿਆਦਾ ਹੈ ਨਾ।
ਪਰ ਜੇ ਇਸ ਵਿੱਚ ਜਿਵੇਂ ਗਰਮੀ ਇੰਨੀ ਪੈ ਰਹੀ ਆ, ਨਹਾਉਣਾ ਵੀ ਹੁੰਦਾ ਵਾ, ਪਾਣੀ ਪੀਣਾ ਵੀ ਹੁੰਦਾ ਵਾ, ਪਾਣੀ ਨਾਲ ਵਰਤਣਾ ਵੀ ਹੁੰਦਾ ਵਾ, ਤੇ ਕਿੰਨਾ ਕੁ ਪਾਣੀ ਤੁਸੀਂ ਫਿਰ ਢੋਲਦੇ ਹੋ? ਕਿੱਥੋਂ ਕਿੱਥੋਂ ਪਾਣੀ ਲਿਆਉਂਦੇ ਇਹਨਾਂ ਵਰਤਣ ਵਾਸਤੇ?
ਅਸੀਂ ਉਹ ਉੱਧਰ ਜਾ ਕੇ ਲਿਆਉਂਦੇ, ਲੱਭ ਕੇ ਘਰੋਂ ਲਿਆਉਂਦੇ, ਬੋਤਲਾਂ ਕਦੀ ਭਰ ਲਈਆਂ, ਕਦੀ ਬਾਲਟੀਆਂ ਲੈ ਕੇ ਆਏ। ਰਾਤੀ ਸਵੇਰੇ ਗੁਰਦੁਆਰੇ ਮੁੰਡਾ ਲੈ ਕੇ ਆਇਆ ਵੱਡੀ ਬਾਲਟੀ ਭਰ ਕੇ, ਸਵੇਰ ਦਾ ਉਹ ਪੀਣ ਡਏ ਬਸ।
ਤੇ ਮੈਨੂੰ ਇਸ ਤੋਂ ਵੀ ਹੁਣ ਲੀਡਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਲੀਡਰਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ? ਕਿਉਂਕਿ 4 ਤਰੀਕ ਨੂੰ ਰਿਜ਼ਲਟ ਆ ਜਾਣਾ ਵਾ, ਤੁਹਾਡਾ ਮਨਪਸੰਦ ਜਿਹੜਾ ਐਮਪੀ ਅੰਮ੍ਰਿਤਸਰ ਦਾ ਚੁਣਿਆ ਜਾਣਾ ਵਾ, ਕੀ ਉਮੀਦਾਂ ਨੇ, ਕੀ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ?
ਉਹਨੂੰ ਜਾ ਕੇ ਕਵਾਂਗੇ ਵੀ ਸਾਡਾ ਪਾਣੀ ਇਸ ਤਰ੍ਹਾਂ, ਸਾਡਾ ਨਹੀਂ ਗੁਜ਼ਾਰਾ, ਸਾਡਾ ਕੁਛ ਸੋਚੋ। ਇਹੋ ਹੀ ਕਵਾਂਗੇ, ਹੋਰ ਅਸੀਂ ਉਹਨਾਂ ਨੂੰ ਕੀ ਕਹਿ ਸਕਦੇ ਹਾਂ।
ਬਿਲਕੁਲ ਜੀ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਤਸਵੀਰਾਂ ਨੇ ਅੰਮ੍ਰਿਤਸਰ ਦੇ LIG colony ਦੀਆਂ ਨੇ, ਜਿਹੜੇ ਕਿ ਇਹ ਪਰਿਵਾਰ ਨੇ ਹੱਥਾਂ ਵਿੱਚ ਪੀਣ ਵਾਸਤੇ ਜਿਹੜਾ ਪਾਣੀ ਜਿਹੜਾ ਉਹ ਫੜਕੀ ਫਿਰਦੇ ਨੇ ਅਤੇ ਪਾਣੀ ਜਿਹੜਾ ਵਾ ਬਿਲਕੁਲ ਗੰਦਾ ਆ ਰਿਹਾ। ਵੇਖਣ ਨੂੰ ਭਾਵੇਂ ਫਿਰ ਠੀਕ ਲੱਗ ਰਿਹਾ, ਪਰ ਪਾਣੀ ਦੇ ਕਹਿੰਦੇ ਹਾਲਾਤ ਇਸ ਤਰ੍ਹਾਂ ਦੇ ਨੇ ਵੀ ਵਿੱਚੋਂ ਪੈਟਰੋਲ ਦੀ ਜਿਹੜੀ ਕਿ ਸਮੈਲ ਆ ਰਹੀ ਆ। ਤੁਸੀਂ ਦੇਖ ਸਕਦੇ ਹੋ, ਇਹ ਪਰਿਵਾਰ ਪੀਣ ਵਾਲੇ ਪਾਣੀ ਤੋਂ ਤੇ ਗਟਰ ਤੋਂ ਬੜੇ ਲੋਕ ਮੁਸ਼ਕਲ ਨੇ। ਇਹਨਾਂ ਦਾ ਕਹਿਣਾ ਵੀ ਸੀਵਰ ਦਾ ਜਿਹੜਾ ਗਟਰ ਆ ਕਿਸੇ ਵਾਸਤੇ ਵੀ ਭਰ ਜਾਂਦਾ, ਇਹਨਾਂ ਦੇ ਘਰਾਂ ਦੇ ਕਮਰਿਆਂ ਵਿੱਚ ਜਿਹੜਾ ਸੀਵਰ ਆ ਇਹ ਤੇ ਇਹ ਬਿਮਾਰੀ ਨੂੰ ਜਿਹੜਾ ਕਿ ਸੱਦਾ ਦੇ ਰਿਹਾ। ਇਹਨਾਂ ਦਾ ਕਹਿਣਾ ਵੀ ਸਾਡੇ ਬੱਚੇ ਤੱਕ, ਸਾਡੇ ਪਰਿਵਾਰਕ ਮੈਂਬਰ ਜਿਹੜੇ ਕਈ ਬਿਮਾਰ ਹੋ ਚੁੱਕੇ ਨੇ। ਗੱਲਬਾਤ ਕਰਾਂਗੇ, ਨੌਜਵਾਨ ਵੀ ਸਾਡੇ ਨਾਲ ਨੇ। ਵੀਰ ਜੀ, ਕੀ ਨਾਂ ਤੁਹਾਡਾ ਤੇ ਕਿਹੜੀ ਕਿਹੜੀ ਮੁਸ਼ਕਲਾਂ ਤੁਹਾਨੂੰ ਸਾਹਮਣਾ ਕਰਨਾ ਪੈਂਦਾ?
ਮੇਰਾ ਨਾਮ ਇਨੋਕ ਹੈ ਤੇ ਮੈਂ ਇੱਥੋਂ ਦਾ ਵਾਸੀ ਹਾਂ, Housing Board Colony, Ranjit Avenue, C block। ਤੇ ਇੱਥੇ ਆਪਾਂ ਮਾਡਰਨ ਇੰਡੀਆ ਦੀ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ।
ਸਮਾਰਟ ਸਿਟੀ ਗੱਲ ਕਰਦੇ।
ਸਮਾਰਟ ਸਿਟੀ ਦੀ ਗੱਲ ਕਰਦੇ ਹਾਂ। ਸੜਕਾਂ ਬਣਾਉਣ ਦਾ ਕੀ ਫਾਇਦਾ ਜਦੋਂ ਘਰ ਹੀ ਨਹੀਂ ਚੰਗੇ, ਆਪਣੇ ਗਟਰ ਭਰ ਜਾਂਦੇ ਆ। ਇਹ ਸਦਾ ਬਹਾਰ 30 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਗਟਰ ਭਰ ਜਾਂਦੇ ਜਦੋਂ ਮਰਜ਼ੀ।
ਪਰ ਕੀ ਲੱਗਦਾ ਨਹੀਂ 30 ਸਾਲਾਂ ਵਿੱਚ ਤੁਹਾਡੀ ਜ਼ਿੰਦਗੀ ਜਿਹੜੀ ਆ ਮਾਸਾ ਨਹੀਂ ਬਦਲਦੀ? ਅੱਜ ਵੀ ਜਿਹੜੇ ਹਾਲਾਤਾਂ ਵਿੱਚ ਰਹਿੰਦੇ ਸੀ, ਅੱਜ ਵੀ ਉਸੇ ਹਾਲਾਤਾਂ 'ਚ। ਸਰਕਾਰਾਂ ਜ਼ਰੂਰ ਬੜੀਆਂ ਬਦਲਦੀਆਂ ਨੇ, ਪਰ ਤੁਹਾਡੇ ਹਾਲਾਤ ਨਹੀਂ ਬਦਲਦੇ।
ਘਰ ਉੱਦਾਂ ਹੀ ਹੈ, ਠੀਕ ਹੈ। ਗਟਰ, ਪਾਣੀ ਪੀਣ ਲਈ ਸਭ ਤੋਂ ਪਹਿਲਾਂ ਜਿਹੜਾ ਸੈਨੀਟਾਈਜ਼ਿੰਗ ਹੁੰਦੀ ਹੈ, ਪਰਸਨਲ ਹਾਈਜੀਨ, ਸਰਕਾਰ ਜੇ ਸਾਡੀ ਇਹ ਨਹੀਂ ਖਿਆਲ ਰੱਖ ਸਕਦੀ ਤੇ ਪੜ੍ਹਾਈ ਲਿਖਾਈ, ਜਿੰਦਾ ਹੀ ਨਹੀਂ ਰਵਾਂਗੇ, ਮਰ ਜਾਵਾਂਗੇ।
ਪਰ ਸਰਕਾਰ ਤਾਂ ਕਹਿੰਦੀ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੀ ਆ, ਕਹਿੰਦੇ ਹਰ ਇੱਕ ਸੁਵਿਧਾ ਦੇਣੀ ਆ ਲੋਕਾਂ ਨੂੰ, ਸਹੂਲਤਾਂ ਦੇਣੀ ਆ, ਪਰ ਜਿਹੜਾ ਮੇਨ ਹੁੰਦਾ ਪੀਣ ਵਾਲਾ ਪਾਣੀ ਜਿਹੜਾ, ਉਹ ਵੀ ਨਹੀਂ ਸਰਕਾਰ ਦੇ ਸਕਦੀ। ਪਰ ਕੀ ਕਹਿਣਾ ਚਾਹੋਗੇ ਅਜਿਹੀ ਸਰਕਾਰ ਨੂੰ?
ਸਰ, ਇਹ ਬੜੀਆਂ ਛੋਟੀਆਂ ਛੋਟੀਆਂ ਗੱਲਾਂ ਇਹਨਾਂ ਨੂੰ ਲੱਗਦੀਆਂ ਕਿ ਛੋਟੀ ਗੱਲ ਆ। ਵੱਡੀ ਗੱਲ ਤੇ ਇਹ ਆ ਕਿ ਕਾਲਜ ਬਣਾਉਣੇ, ਸਕੂਲ ਬਣਾਉਣੇ ਤੇ ਬੱਚਿਆਂ ਨੇ ਵਾਪਸ ਘਰ ਜਦੋਂ ਆਉਣਾ ਹੈ, ਉੱਥੇ ਗਟਰ ਭਰੇ ਹੋਣੇ ਤੇ ਬਿਮਾਰ ਉੱਥੇ ਹੀ ਹੋਣਾ, 24 ਘੰਟੇ ਘਰ ਰਹਿਣਾ।
ਪਾਣੀ ਪੀਣਾ ਘਰੋਂ, ਤੇ ਕਈਆਂ ਦੇ ਘਰ ਤੇ ਲੱਗੇ RO purifier, ਹੁਣ ਗਰੀਬਾਂ ਦੇ ਘਰ ਕਈਆਂ ਦੇ ਨਹੀਂ ਲੱਗੇ, ਉਹ ਕਿੱਥੋਂ ਪੀਣਗੇ? ਆਪਾਂ ਇੱਦਾਂ ਹੀ ਪੀਣਾ ਪੈਂਦਾ ਪਾਣੀ ਤੇ ਬੱਚੇ ਬਿਮਾਰ ਹੁੰਦੇ ਆ। ਤੇ ਬਸ ਇਹੋ ਹੀ ਦੋ ਅਪੀਲ ਆ ਕਿ ਇੱਕ ਜਿਹੜਾ ਵਾਟਰ ਕੰਟੈਮੀਨੇਸ਼ਨ ਆ, ਇਹ ਠੀਕ ਕੀਤਾ ਜਾਵੇ ਤੇ ਇੱਕ ਜਿਹੜਾ ਸੀਵੇਜ ਸਿਸਟਮ ਆ, ਇਹ ਕਾਲੋਨੀ ਦਾ ਠੀਕ ਕੀਤਾ ਜਾਵੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਹਾਲਾਤ ਕੀ ਨੇ, ਇੱਕ ਤੋਂ ਗਰਮੀ ਦਾ ਜਿਹੜਾ ਕਹਿਰ ਪੈ ਰਿਹਾ ਵਾ ਪੰਜਾਬ ਵਿੱਚ ਅਤੇ ਇੱਕ ਪੀਣ ਵਾਲਾ ਪਾਣੀ ਜਿਹੜੇ ਲੋਕ ਨੇ ਤਰਸ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਇਹ ਜਿਹੜੇ ਪਰਿਵਾਰ ਨੇ ਬੋਤਲਾਂ ਫੜੀ ਫਿਰਦੇ ਨੇ ਅਤੇ ਇਹਨਾਂ ਦਾ ਕਹਿਣਾ ਵੀ ਪਾਣੀ ਇੰਨਾ ਗੰਦਾ ਆ ਰਿਹਾ ਵੀ ਇਹ ਪਾਣੀ ਜਿਹੜਾ ਇਹ ਨਹੀਂ ਪੀ ਸਕਦੇ। ਪਰ ਇਹਨਾਂ ਨੇ ਹਫਤਾ ਹੋ ਗਿਆ ਇਸ ਪਰਿਵਾਰ ਨੂੰ ਜਿਹੜਾ ਨੇ ਇਸੇ ਤਰ੍ਹਾਂ ਪਾਣੀ ਆਉਂਦਿਆਂ ਨੂੰ ਅਤੇ ਇਹ ਪਰਿਵਾਰ ਦੂਰ ਦੁਰਾਡੇ ਤੋਂ ਜਿਹੜਾ ਪਾਣੀ ਲਿਆ ਕੇ ਭਰਨ ਵਾਸਤੇ ਮਜਬੂਰ ਹੋ ਗਏ ਨੇ। ਤੇ ਗੱਲਬਾਤ ਕਰਾਂਗੇ ਹੋਰ ਵੀ ਸਾਡੇ ਨਾਲ ਗੱਲਬਾਤ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ, ਕੀ ਕਹਿਣਾ ਚਾਹੋਗੇ, ਕਿੰਨੇ ਚਿਰ ਤੋਂ ਇਸੇ ਗੰਦੇ ਪਾਣੀ ਦੇ ਨਾਲ ਪੀਣ ਵਾਸਤੇ ਮਜਬੂਰ ਹੋ ਗਏ?
ਮੇਰਾ ਨਾਮ ਰੀਨਾ ਹੈ, ਮੈਂ ਹਾਊਸਿੰਗ ਬੋਰਡ ਕਾਲੋਨੀ ਤੋਂ ਰਹਿੰਦੀ ਹਾਂ। ਸੋ 3 ਦਿਨ ਹੋ ਗਿਆ ਕਿ ਪਾਣੀ ਬਹੁਤ ਗੰਦਾ ਆਉਂਦਾ ਆ ਤੇ ਪਰਸੋਂ ਮੈਨੂੰ ਪਤਾ ਲੱਗਾ ਸੀ, ਮੈਂ ਫੇਸ ਵਾਸ਼ ਕਰਨ ਲੱਗੀ ਤੇ ਮੇਰੇ ਫੇਸ ਤੇ ਨਾ ਜਿਵੇਂ ਆਇਲ ਨਹੀਂ ਆ ਜਾਂਦਾ, ਇਵੇਂ ਆਇਲ ਆਇਆ ਤੇ ਮੈਨੂੰ ਲੱਗਾ ਇਵੇਂ ਹੀ ਆ। ਬਟ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ, ਜਦੋਂ ਮੈਂ ਪਾਣੀ ਪੀਣ ਲੱਗੀ, ਇੰਨੀ ਗੰਦੀ ਸਮੈਲ ਆਉਂਦੀ, ਫਰਿੱਜ 'ਚ ਬੋਟਲਸ ਭਰੀਆਂ ਸੀ। ਫਿਰ ਮੈਂ ਸਾਰੀਆਂ ਬੋਟਲਸ ਚੁੱਕ ਕੇ ਫਿਰ ਦੁਬਾਰਾ ਉਹਨਾਂ ਨੂੰ ਭਰਿਆ, ਇੰਨੀ ਗੰਦੀ ਸਮੈਲ ਸੀ।
ਮੈਨੂੰ ਇਸ ਤੋਂ ਵੋਟਾਂ ਪਾ ਕੇ ਆਏ ਹੋ, ਕਿੰਨੇ ਕੁ ਉਮੀਦਾਂ ਨੇ ਆਪਣੇ ਲੀਡਰ ਤੋਂ? ਜੇਕਰ ਹੁਣ 4 ਤਰੀਕ ਨੂੰ ਰਿਜ਼ਲਟ ਆ ਜਾਣਾ ਤੇ ਕੀ ਕੀ ਉਮੀਦਾਂ ਨੇ ਆਪਣੇ ਐਮਪੀ ਤੋਂ, ਕੀ ਕਹਿਣਾ ਚਾਹੋਗੇ?
ਜਦੋਂ ਅਸੀਂ ਹਰ ਵਾਰੀ ਵੋਟ ਪਾਉਂਦੇ ਹਾਂ, ਉਮੀਦ ਨਾਲ ਹੀ ਵੋਟ ਪਾਉਂਦੇ ਹਾਂ ਕਿ ਜਿਹਨੂੰ ਅਸੀਂ ਵੋਟ ਪਾਵਾਂਗੇ, ਕੁਛ ਨਾ ਕੁਛ ਸਾਡੇ ਲਈ ਕਰੇਗਾ ਨਾ। ਸੋ ਇਸ ਵਾਰੀ ਤਾਂ ਸਾਡੇ ਕੋਲ ਕੋਈ ਆਇਆ ਨਹੀਂ, ਇਹਨੂੰ ਵੋਟ ਪਾਓ, ਉਹਨੂੰ ਵੋਟ ਪਾਓ। ਅਸੀਂ ਆਪਣੀ ਉਮੀਦ 'ਤੇ ਹੀ ਵੋਟ ਪਾਈ ਆ ਕਿ ਜਿਹੜਾ ਵੀ ਹੁਣ ਆਏਗਾ, ਜਿਹਨੂੰ ਅਸੀਂ ਵੋਟ ਪਾਈ ਆ, ਆਏਗਾ ਤੇ ਸਾਡੇ ਵਾਸਤੇ ਵਧੀਆ ਹੀ ਕੁਛ ਕਰੂਗਾ। ਕਰੂਗਾ ਠੀਕ ਆ, ਨਹੀਂ ਕਰੂਗਾ ਤੇ ਹਰ ਵਾਰੀ ਵੋਟ ਪਾਉਂਦੇ ਹੀ ਆ।
ਪਰ ਮੈਨੂੰ ਦੱਸੋ, ਕਹਿੰਦੇ 30 ਸਾਲਾਂ ਤੋਂ ਇਸ ਤਰ੍ਹਾਂ ਦਾ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਕਹਿੰਦੇ ਸੀਵਰ ਜਿਹੜਾ ਪਾਣੀ ਆ, ਲੋਕਾਂ ਦੇ ਘਰਾਂ ਵਿੱਚ ਕਮਰਿਆਂ ਦੇ ਸੀਵਰ ਦੇ ਹਾਲਾਤ ਨੇ, ਸੀਵਰ ਭਰ ਜਾਂਦੇ ਨੇ। ਤੇ ਕੀ ਲੱਗਦਾ ਨਹੀਂ 30 ਸਾਲ ਹੋ ਗਏ ਨੇ, ਸਰਕਾਰਾਂ ਬੜੀਆਂ ਬਦਲ ਗਈਆਂ ਨੇ, ਪਰ ਤੁਹਾਡੇ ਹਾਲਾਤ ਅੱਜ ਵੀ ਉਸੇ ਤਰ੍ਹਾਂ ਨੇ?
ਹਾਂਜੀ, ਸਰਕਾਰੀ ਸੀਵਰੇਜ ਜਿਹੜੇ ਇੱਥੇ ਪਏ ਹੋਏ ਆ, ਠੀਕ ਆ, ਇੱਕ ਘਰ ਛੱਡ ਕੇ ਇੱਕ ਘਰ ਦੇ ਵਿੱਚ ਸੀਵਰ ਆ, ਠੀਕ ਆ। ਆਉਂਦੇ ਆ ਸੀਵਰ ਕੱਢਣ ਵਾਸਤੇ, ਲੇਕਿਨ ਪਿੱਛੋਂ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਕਿ ਫ੍ਰੀ ਸੀਵਰ ਕੱਢਣੇ ਆ, ਠੀਕ ਆ। ਬਿਲਡਿੰਗਸ ਤੇ ਤਿੰਨ ਤਿੰਨ ਮੰਜ਼ਿਲ ਆ, ਠੀਕ ਆ, ਤਿੰਨ ਤਿੰਨ ਘਰ ਆ ਤੇ ਪਾਈਪ ਇੱਕ ਇੱਕ ਘਰ ਦੇ ਵਿੱਚ ਪਾਈਪ ਪੈਂਦੀ ਆ, ਠੀਕ ਆ। ਉਹ ਪੈਸੇ ਮੰਗਦੇ ਆ, ਫਿਰ ਗਰੀਬ ਬੰਦਾ ਰੋਜ਼ ਕਿੱਥੋਂ ਪੈਸੇ ਦੇਊਗਾ? ਇੱਕ ਹਫਤੇ ਬਾਅਦ ਸੀਵਰ ਭਰ ਜਾਂਦੇ ਆ, ਇੰਨੀ ਗੰਦੀ ਸਮੈਲ ਆਉਂਦੀ ਆ। ਈਵਨ ਕਿ ਜਿਹੜਾ ਟਾਇਲਟ ਆ ਨਾ, ਪੂਰੀ ਇੱਦਾਂ ਰੂਮਸ ਵਿੱਚੋਂ ਬਾਹਰ ਆਉਂਦਾ ਵਾ ਕਿ ਉੱਥੇ ਬੈਠਿਆ ਵੀ ਨਹੀਂ ਜਾਂਦਾ, ਫਿਰ ਵੀ ਆਪਾਂ ਦਿਨ ਕੱਢਦੇ ਆ।
ਕੀ ਲੱਗਦਾ ਨਹੀਂ ਵੀ ਇੱਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਆ, ਆਪਣੇ ਆਪ ਮਹਿਸੂਸ ਨਹੀਂ ਕਰਦੇ ਵੀ ਕਿਹੜੇ ਹਾਲਾਤਾਂ ਵਿੱਚ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਰਹਿਣ ਵਾਸਤੇ?
ਨਹੀਂ, ਬਹੁਤ ਗੰਦਾ ਮਹਿਸੂਸ ਕਰਦੇ ਹਾਂ। ਸਾਡੇ ਘਰੇ ਕੋਈ ਆ ਜਾਵੇ, ਲਾਸਟ ਟਾਈਮ ਤਾਂ ਇੱਦਾਂ ਹੀ ਕਿ ਸਾਡਾ ਨਿਊ ਟਾਇਲਟ ਨਹੀਂ, ਲਾਸਟ ਟਾਈਮ ਇੱਦਾਂ ਹੀ ਕਿ ਜਦੋਂ ਕਿਸੇ ਨੇ ਆਉਣਾ, ਕਹਿਣਾ ਕਿ ਤੁਹਾਡੇ ਘਰ 2 ਮਿੰਟ ਵਾਸ਼ਰੂਮ ਚਲੇ ਜਾਈਏ, ਤੇ ਅਸੀਂ ਕਹਿਣਾ ਨਹੀਂ ਸੌਰੀ, ਮੈਂ ਤੁਹਾਨੂੰ ਕਿਸੇ ਹੋਰ ਦੇ ਘਰ ਲੈ ਜਾਂਦੀ ਹਾਂ। ਇੰਨਾ ਗੰਦਾ ਮਹਿਸੂਸ ਹੁੰਦਾ ਸੀ। ਤੇ ਜੇ ਮੇਰੇ ਕਿਸੇ ਰਿਸ਼ਤੇਦਾਰ ਨੇ, ਰਿਲੇਟਿਵਸ ਨੇ ਬੋਲਣਾ ਵੀ ਰਾਤ ਤੁਹਾਡੇ ਘਰ ਰਹਿਣਾ, ਅੱਜ ਆਪਾਂ ਆਉਣ ਲੱਗੇ, ਤੇ ਮੈਂ ਕਹਿਣਾ ਨਹੀਂ, ਅੱਜ ਨਾ ਆਉਣਾ, ਫਿਰ ਕਿਸੇ ਦਿਨ ਆ ਜਾਣਾ, ਅਸੀਂ ਕਿਤੇ ਜਾਣਾ ਆ। ਇਸ ਤੋਂ ਵੱਡਾ ਐਕਸਕਿਊਜ਼ ਅਸੀਂ ਉਹਨਾਂ ਨੂੰ ਕੁਛ ਹੋਰ ਦੇ ਨਹੀਂ ਸਕਦੇ।
ਕੀ ਲੱਗਦਾ ਨਹੀਂ ਆਪਣੇ ਆਪ ਤੇ ਸ਼ਰਮ ਆਉਂਦੀ ਹੈ ਵੀ ਅਸੀਂ ਗੁਰੂ ਨਗਰੀ ਰਹਿੰਦੇ ਹਾਂ, ਅੰਮ੍ਰਿਤਸਰ ਸਾਹਿਬ ਵਿੱਚ ਰਹਿੰਦੇ ਹਾਂ, ਗੱਲਾਂ ਵੱਡੀਆਂ ਕਰਦੇ ਹਾਂ, ਸਮਾਰਟ ਸਿਟੀ ਦੀ ਗੱਲ ਕਰਦੇ ਹਾਂ, ਪਰ ਅੱਜ ਸਾਡੇ ਹਾਲਾਤ ਕੀ ਆ, ਅਸੀਂ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਰਾਤ ਰਹਿਣ ਵਾਸਤੇ ਵੀ ਮਜਬੂਰ ਨਹੀਂ ਕਹਿੰਦੇ ਵੀ ਭਾਈ ਆਪਣੇ ਘਰੇ ਰਹੋ, ਇੰਨੀ ਹਾਲਾਤ ਸਾਡੇ ਇਸ ਤਰ੍ਹਾਂ ਦੇ ਹੋ ਗਏ ਨੇ।
ਨਹੀਂ, ਫਿਰ ਕਹਿਣਾ ਪੈਂਦਾ ਵਾ, ਤੁਹਾਨੂੰ ਪਤਾ ਆ ਕਿ ਹੁਣ ਸੀਵਰ ਅੱਜ ਤੁਸੀਂ ਦੇਖਿਆ ਨਾ, ਅੱਜ ਤੁਸੀਂ ਸਾਡੇ ਕੋਲ ਆਏ ਹੋ, ਠੀਕ ਆ, ਅੱਜ ਠੀਕ ਆ ਸੀਵਰੇਜ, ਕੱਲ੍ਹ ਤੱਕ ਵੇਖ ਲੈਣਾ ਇਹਨਾਂ ਦਾ ਸੀਵਰ, ਉਹ ਅੰਕਲ ਦਾ ਸੀਵਰ ਤੇ ਸਾਡੇ ਘਰ ਦੇ ਅੱਗੇ ਵਾਲਾ ਸੀਵਰ ਦੇਖਣਾ, ਇਹ ਤੋਂ ਬਾਹਰ ਤੱਕ ਪੂਰੀ ਰੋਡ ਭਰੀ ਹੁੰਦੀ। ਰੋਡ ਇੱਧਰ ਥੋੜ੍ਹਾ ਕੈਮਰਾ ਇੱਧਰ ਕਰਿਓ, ਆਹ ਰੋਡ ਸਾਰੀ ਭਰੀ ਹੁੰਦੀ ਆ, ਉੱਥੋਂ ਤੱਕ ਪਾਣੀ ਗਿਆ ਹੁੰਦਾ, ਇੰਨੀ ਗੰਦੀ ਸਮੈਲ। ਜੇਕਰ ਇੱਧਰੋਂ ਗੱਡੀ ਲੰਘਦੀ ਆ ਨਾ, ਪੂਰੇ ਅੰਦਰ ਤੱਕ ਛਿੱਟਾਂ ਜਾਂਦੀਆਂ ਆ ਕਿ ਇੰਨਾ ਗੰਦਾ ਪਾਣੀ ਸੀਵਰ ਦਾ ਬਾਹਰ ਤੱਕ ਆਇਆ ਹੁੰਦਾ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕਿਹੜੇ ਹਾਲਾਤਾਂ ਵਿੱਚ ਇਹ ਪਰਿਵਾਰ ਰਹਿ ਰਹੇ ਨੇ। ਸਾਡਾ ਵੀ ਅੱਜ ਇਹ ਪਰਿਵਾਰ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਅੱਜ ਅਸੀਂ ਇਹਨਾਂ ਪਰਿਵਾਰਾਂ ਦੇ ਹਾਲਾਤ ਜਿਹੜੇ ਨੇ ਤੁਹਾਡੇ ਅਗਾੜੀ ਰੱਖੇ ਨੇ ਸਰਕਾਰ ਅਗਾੜੀ। ਸਾਡੀ ਵੀ ਸਰਕਾਰ ਅਗਾੜੀ, ਪ੍ਰਸ਼ਾਸਨ ਅਗਾੜੀ ਮੰਗ ਆ, ਇਹਨਾਂ ਪਰਿਵਾਰਾਂ ਦੀ ਜਿਹੜੀ ਕਿ ਹਾਲਾਤ ਜਿਹੜੇ ਨੇ ਇਹਨਾਂ ਦਾ ਜਾਇਜ਼ਾ ਲਿਆ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਕਿ ਇਹ ਜਿਹੜੇ ਪਰਿਵਾਰ ਨੇ ਪਿਛਲੇ 30 ਸਾਲਾਂ ਤੋਂ ਜਿਹੜਾ ਕਿ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਬੜੀਆਂ ਸਰਕਾਰਾਂ ਆਈਆਂ, ਬੜੀਆਂ ਸਰਕਾਰਾਂ ਗਈਆਂ, ਪਰ ਇਹ ਹਾਲਾਤ ਇਹਨਾਂ ਦੇ ਅੱਜ ਵੀ ਉਸੇ ਤਰ੍ਹਾਂ ਨੇ। ਵੋਟਾਂ ਪਾ ਕੇ ਸਰਕਾਰ ਜ਼ਰੂਰ ਬਣਾਉਂਦੇ ਨੇ, ਵੋਟਾਂ ਪਾ ਕੇ ਐਮਐਲਏ, ਮੰਤਰੀ ਜ਼ਰੂਰ ਬਣਾਉਂਦੇ ਨੇ, ਪਰ ਇਹਨਾਂ ਦੀ ਕੋਈ ਸਾਰ ਨਹੀਂ ਲੈਂਦਾ। ਸਾਡੀ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਪੀਲ ਆ, ਮੰਗ ਆ ਵੀ ਇਹਨਾਂ ਦੀ ਸਾਰ ਲਈ ਜਾਵੇ, ਤਾਂ ਜੋ ਕਿ ਇਹਨਾਂ ਦੇ ਹਾਲਾਤ ਜਿਹੜੇ ਚੰਗੇ ਹੋ ਸਕਣ ਅਤੇ ਇਹ ਵੀ ਆਪਣੇ ਪਰਿਵਾਰ 'ਚ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਆਪਣੇ ਘਰੇ ਬੁਲਾ ਸਕਣ। ਤੁਸੀਂ ਸੁਣਿਆ ਵੀ ਜਿਵੇਂ ਕਿ ਇਹਨਾਂ ਦਾ ਕਹਿਣਾ ਵੀ ਇੰਨੀ ਘਰੇ ਬਦਬੂ ਆਉਂਦੀ ਆ, ਇੰਨਾ ਮਾੜੇ ਹਾਲਾਤ ਆ ਵੀ ਅਸੀਂ ਕਿਸੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਘਰੇ ਬੁਲਾਉਣ ਜੋਗੇ ਨਹੀਂ ਆ। ਹੁਣ ਇਹਨਾਂ ਨੂੰ ਉਮੀਦਾਂ ਨੇ ਆਪਣੇ ਐਮਪੀ ਤੋਂ, ਕਿਉਂਕਿ ਵੋਟਾਂ ਪੈ ਚੁੱਕੀਆਂ ਨੇ, 4 ਤਰੀਕ ਨੂੰ ਰਿਜ਼ਲਟ ਆਉਣਾ ਵਾ, ਤੇ ਆਪਣੇ ਐਮਪੀ ਤੋਂ ਉਮੀਦਾਂ ਨੇ ਵੀ ਇਹਨਾਂ ਦਾ ਐਮਪੀ ਇਹਨਾਂ ਦਾ ਸਾਰ ਲਵੇਗਾ ਕਿ ਇਹਨਾਂ ਇਸ ਇਲਾਕੇ ਦੀ, ਕਦੋਂ ਤੱਕ ਇਹਨਾਂ ਦੇ ਹਾਲਾਤ ਜਿਹੜੇ ਨੇ ਉਹ ਬਦਲਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।